ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ Suit ਨੇ ਜਿਹੜੇ ਕਿ ਜਾਰਜਟ ਦੇ Suit ਰਹਿਣਗੇ। ਟਾਈ ਡਾਈ ਰਹੇਗਾ ਸ਼ਰਟ ਤੇ ਦੁਪੱਟਾ ਤੇ ਬਾਟਮ ਹੈ ਜਿਹੜੀ ਪਲੇਨ ਹੈ ਜਾਰਜਟ ਦੀ ਹੀ। ਤੇ ਨੈਕਸਟ ਇਹ ਵਾਲੇ Suit ਨੇ ਜਿਹੜੇ ਆਲ ਓਵਰ ਕਾਟਨ ਦੇ Suit ਰਹਿਣਗੇ ਜੀ। ਪ੍ਰਾਈਸ ਮੈਂਸ਼ਨ ਹੈ ਇਹਨਾਂ ਦਾ, ਫ੍ਰੀ ਸ਼ਿਪਿੰਗ ਰਹੇਗੀ ਤੇ ਵਿਦਆਊਟ ਦੁਪੱਟਾ ਰਹਿਣਗੇ। ਤੇ ਨੈਕਸਟ ਇਹ ਵਾਲੇ Suit ਨੇ ਜੀ ਜਿਹੜੇ ਮਸਲੀਨ ਦੇ Suit ਹੋਣਗੇ ਤੇ ਨਾਲ ਮਸਲੀਨ ਦਾ ਹੀ ਜਿਹੜਾ ਦੁਪੱਟਾ ਹੈ, ਬਾਟਮ ਵੀ ਮਸਲੀਨ ਦੀ ਰਹੇਗੀ ਤੇ ਪ੍ਰਾਈਸ ਇਹਨਾਂ ਦਾ ਵੀ ਮੈਂਸ਼ਨ ਹੈ ਜੀ। ਕੋਈ ਵੀ ਸ਼ਿਪਿੰਗ ਦੇ ਚਾਰਜਿਸ ਨਹੀਂ ਹੁੰਦੇ ਹੈਗੇ। ਅਗਰ ਚਾਰਜਿਸ ਸ਼ਿਪਿੰਗ ਦੇ ਹੁੰਦੇ ਆ ਤਾਂ ਐਕਸਟਰਾ ਸ਼ਿਪਿੰਗ ਲਿਖਿਆ ਹੁੰਦਾ ਹੈ। ਸੋ ਇਹ ਵਾਲੇ ਮਸਲੀਨ ਦਾ Suit ਹੈ, ਮਸਲੀਨ ਦਾ ਹੀ ਦੁਪੱਟਾ ਹੈ ਤੇ ਇਹ ਕਰੇਪ ਦਾ Suit ਰਹੇਗਾ ਜੀ। ਤੇ ਨੈਕਸਟ ਇਹ ਬਰਬਰੀ ਦਾ Suit ਹੈ ਜੀ। ਇਹ ਵਾਲੇ Suit, ਇਹ ਵਾਲੇ ਫੈਬਰਿਕ ਨੇ ਜਿਹੜੇ ਕਿ ਨੈਚੁਰਲ ਕਰੇਪ ਦੇ ਫੈਬਰਿਕ ਹੋਣਗੇ। ਨੈਚੁਰਲ ਕਰੇਪ ਦੀ ਹੀ ਬਾਟਮ ਰਹੇਗੀ। ਬਹੁਤ ਜ਼ਿਆਦਾ ਹੀ ਟਰੈਂਡਿੰਗ ਦੇ ਵਿੱਚ ਇਹ ਵਾਲਾ Suit ਜਿਹੜਾ ਰਾਜਾ ਰਾਣੀ design ਰਹੇਗਾ। ਸੋ ਨੈਕਸਟ ਇਹ ਵਾਲੇ ਫੈਬਰਿਕ ਨੇ ਜਿਹੜੇ ਜੀ ਔਰਗੈਂਜ਼ਾ ਦੇ ਰਹਿਣਗੇ ਤੇ ਬਾਟਮ ਹੈ ਜਿਹੜੀ ਇਹਨਾਂ ਦੇ ਨਾਲ ਕਰੇਪ ਦੀ ਰਹੇਗੀ ਤੇ ਪ੍ਰਾਈਸ ਹੈ ਜਿਹੜੇ ਤੁਸੀਂ ਇਹਨਾਂ ਦੇ ਮੈਨੂੰ WhatsApp 'ਤੇ ਪੁੱਛ ਸਕਦੇ ਹੋ ਜੀ ਸਾਰਿਆਂ ਦੇ। ਸੋ ਸਾਰੇ ਹੀ ਇਹ ਵਾਲੇ Suit ਤੁਹਾਨੂੰ ਮਿਲ ਜਾਣਗੇ। ਤੁਸੀਂ WhatsApp 'ਤੇ ਜਿਹੜੀ ਇਹਨਾਂ ਦੀ ਡਿਟੇਲ ਹੈ ਉਹ ਲੈ ਸਕਦੇ ਹੋ।